ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique and cooking channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ।
ਆਓ ਜੀ, ਆਪਾਂ ਅੱਜ ਸਾਗ ਬਣਾਉਣ ਦੀ ਰੈਸਪੀ ਦੱਸਾਂਗੇ। ਆਹ ਦੇਖੋ ਜੀ, ਆਪਾਂ ਨੇ ਸਾਗ ਲਿਆਂਦਾ, ਇਸ ਤਰ੍ਹਾਂ ਧੋ ਲਿਆ, ਤੋੜੀਏ ਦਾ ਸਾਗ ਤੋੜ ਕੇ ਲਿਆਂਦਾ ਜੀ ਆਪਾਂ ਨੇ। ਇਸ ਨੂੰ ਚੰਗੀ ਤਰ੍ਹਾਂ ਕਈ ਪਾਣੀ ਕੱਢ ਲਏ, ਧੋ ਲਓ। ਫਿਰ ਇਹਨੂੰ ਚੰਗੀ ਤਰ੍ਹਾਂ ਧੋ ਕੇ ਨੁੱਚੜਨਾ ਰੱਖ ਦਿਓ। ਵਿੱਚ ਹੀ ਪਾਲਕ ਧੋ ਲਿਆ ਆਪਾਂ ਨੇ, ਵਿੱਚ ਹੀ ਮੇਥਾ ਧੋ ਲਿਆ। ਠੀਕ ਹੈ ਜੀ। ਆਹ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਨਿਚੋੜਨਾ ਰੱਖ ਦਾਂਗੇ। ਦਸ ਵੀਹ ਮਿੰਟਾਂ ਤੱਕ ਸਾਰਾ ਪਾਣੀ ਨੁੱਚੜ ਜੂਗਾ, ਫਿਰ ਆਪਾਂ ਇਹਨੂੰ ਚੀਰਾਂਗੇ। ਆਪਾਂ ਤੁਹਾਨੂੰ ਸਾਰਾ ਦੱਸਾਂਗੇ ਵੀ ਕਿਵੇਂ ਸਾਗ ਰੱਖਦੇ ਆ, ਕਿਵੇਂ ਨਹੀਂ। ਆਹ ਦੇਖੋ ਜੀ, ਹੁਣ ਆਪਾਂ ਸਾਗ ਦੀ ਕਟਾਈ ਕਰਨ ਲੱਗ ਗਏ। ਆਪਾਂ ਦਾਤ ਨਾਲ ਸਾਗ ਕੱਟਿਆ ਜੀ। ਆਹ ਦੇਖੋ ਜੀ, ਪਾਣੀ ਆਪਾਂ ਨੇ ਰਿੱਝਣਾ ਰੱਖ ਦਿੱਤਾ। ਜਦੋਂ ਪੂਰੀ ਤਰ੍ਹਾਂ ਗਰਮ ਹੋ ਜੇ ਪਾਣੀ, ਉਬਾਲਾ ਖਾਣ ਲੱਗ ਜੇ, ਫਿਰ ਸਾਗ ਪਾਉਣਾ ਸ਼ੁਰੂ ਕਰੇ। ਵਿੱਚ ਵਿੱਚ ਲੂਣ ਪਾਤਾ ਸੀ ਨੇ। ਥੋੜਾ ਥੋੜਾ ਕਰਕੇ ਆਪਾਂ ਨਾਲ ਦੀ ਨਾਲ ਸਾਗ ਪਾਈ ਜਾਵਾਂਗੇ। ਪਾਣੀ ਸ਼ੁਰੂ 'ਚ ਥੋੜਾ ਜਿਹਾ ਹੀ ਪਾਉਣਾ ਚਾਹੀਦਾ ਜੀ, ਫਿਰ ਆਪਾਂ ਨਾਲ ਦੀ ਨਾਲ ਗਰਮ ਪਾਣੀ ਕਰਕੇ ਪਾਵਾਂਗੇ ਜੀ ਸਾਗ 'ਚ। ਠੰਡਾ ਪਾਣੀ ਨਹੀਂ ਪਾਉਣਾ ਚਾਹੀਦਾ ਜੀ ਸਾਗ 'ਚ, ਫਿਰ ਵਧੀਆ ਨਹੀਂ ਬਣਦਾ ਜੀ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਪਾਈ ਜਾਵਾਂਗੇ ਸਾਗ, ਘੋਟਣੇ ਨਾਲ ਨੀਚੇ ਕਰੀ ਜਾਵਾਂਗੇ ਸਾਗ ਇਸ ਤਰ੍ਹਾਂ। ਆਹ ਦੇਖੋ ਜੀ, ਆਪਾਂ ਉਰੇ ਨਾਲ ਦੀ ਨਾਲ ਸਾਗ ਚੀਰਾਂਗੇ। ਦਾਤ ਨਾਲ ਚੀਰਦੇ ਹਾਂ ਜੀ ਆਪਾਂ ਸਾਗ, ਮਸ਼ੀਨ ਨਾਲ ਨਹੀਂ ਜੀ ਅਸੀਂ ਕਦੇ ਚੀਰਿਆ ਹੈਗਾ, ਵਧੀਆ ਨੀ ਲੱਗਦਾ ਜੀ ਸਾਨੂੰ ਚੀਰਨਾ। ਦੇਖੋ ਜੀ, ਬਿਲਕੁਲ ਬਰੀਕ ਸਾਗ ਚੀਰ ਕੇ ਪਾਵਾਂਗੇ ਦਾਤ ਨਾਲ, ਦੇਖੋ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਸਾਗ ਨੂੰ ਇਹਦੇ ਵਿੱਚ ਪਾਈ ਜਾਵਾਂਗੇ ਤੇ ਘੋਟਣੇ ਨਾਲ ਨੀਚੇ ਕਰੀ ਜਾਵਾਂਗੇ। ਫਿਰ ਇਹਦੇ ਵਿੱਚ ਆਪਾਂ ਲਸਣ, ਗੰਢਾ, ਆਦਾ ਕੁੱਟ ਕੇ ਜਦੋਂ ਇਹ ਸੱਤਰ ਅੱਸੀ ਪਰਸੈਂਟ ਸਾਗ ਬਣ ਗਿਆ, ਫੇਰ ਪਾਵਾਂਗੇ ਜੀ। ਹਰੀ ਮਿਰਚ ਪਾ ਦਾਂਗੇ ਨਾਲ ਦੀ ਨਾਲ। ਆਹ ਦੇਖੋ ਜੀ, ਅੱਗ ਰੱਖੋ ਜੀ ਇਹਦੇ ਵਿੱਚ ਨੀਚੇ ਤੇਜ਼, ਫਿਰ ਛੇਤੀ ਜਲਦੀ ਬਣ ਜਾਂਦਾ। ਮਤਲਬ ਦੋ ਤਿੰਨ ਘੰਟੇ ਤਾਂ, ਤਿੰਨ ਘੰਟੇ ਤਾਂ ਲੱਗਦੀ ਲੱਗਦੇ ਨੇ ਜੀ ਸਾਗ ਨੂੰ, ਵਧੀਆ ਰਿੱਝ ਜਾਂਦਾ ਜੀ ਫਿਰ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਗ ਦੀ ਕਟਾਈ ਕਰਦੇ ਹਾਂ। ਤੋੜੀਏ ਦਾ ਸਾਗ ਹੈ ਜੀ, ਛੋਟਾ ਹੀ ਹੈ ਜੀ, ਇੰਨਾ ਵੱਡਾ ਨਹੀਂ ਹੋਇਆ ਹੈਗਾ ਜੀ ਆਪਣੇ ਹਜੇ ਸਾਗ।
ਲਸਣ, ਗੰਢਾ, ਪਿਆਜ਼ ਆਪਾਂ ਉਦੋਂ ਕੱਟ ਕੇ ਪਾਵਾਂਗੇ ਜਦੋਂ ਅੱਧ ਜੇ ਤੋਂ ਜ਼ਿਆਦਾ ਹੋ ਜੇ ਜੀ। ਜੇ ਆਪਾਂ ਹੁਣੀ ਪਾ ਦਾਂਗੇ ਨਾਲ ਦੀ ਨਾਲ ਜੀ, ਫਿਰ ਉਹਦੀ ਸਮੈਲ ਜੀ ਨਹੀਂ ਆਉਂਦੀ ਹੈਗੀ ਜੀ। ਠੀਕ ਹੈ ਜੀ। ਆਹ ਦੇਖੋ ਜੀ, ਫਿਰ ਆਪਾਂ ਫੇਰ ਮਿਲਦੇ ਹਾਂ ਜਦੋਂ ਘੋਟਾਂਗੇ, ਤਿਆਰ ਹੋ ਗਿਆ, ਫਿਰ ਦਿਖਾਵਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਦਾ ਸਾਗ ਬਣਿਆ। ਆਹ ਦੇਖੋ ਜੀ, ਆਪਣਾ ਸਾਗ ਬਣ ਗਿਆ ਹੈਗਾ। ਹੁਣ ਆਪਾਂ ਇਹਨੂੰ ਘੋਟਾਂਗੇ। ਇਸ ਤਰ੍ਹਾਂ ਆਲਣ ਪਾਵਾਂਗੇ। ਅਸੀਂ ਤਾਂ ਆਲਣ ਕਹਿੰਦੇ ਆ ਜੀ, ਤੁਸੀਂ ਦੱਸਿਓ ਕੀ ਕਹਿੰਦੇ ਹੋ ਇਹਨੂੰ। ਮੱਕੀ ਦੇ ਆਟੇ ਨਾਲ ਘੋਟਾਂਗੇ ਇਹਨੂੰ ਆਪਾਂ ਇਸ ਤਰ੍ਹਾਂ ਦੋਨੇ ਹੱਥਾਂ ਦੀ ਦਾਬ ਨਾਲ ਚੰਗੀ ਤਰ੍ਹਾਂ, ਐ ਚੰਗੀ ਤਰ੍ਹਾਂ ਜ਼ੋਰ ਨਾਲ ਘੋਟਣਾ ਚਾਹੀਦਾ ਜੀ ਇਹ। ਕਈ ਲੋਕ ਹੁੰਦੇ ਨੇ ਉਹ ਗ੍ਰੈਂਡਰ ਨਾਲ ਘੋਟ ਲੈਂਦੇ ਨੇ, ਉਹ ਸਾਨੂੰ ਵਧੀਆ ਨਹੀਂ ਲੱਗਦਾ ਜੀ। ਅਸੀਂ ਤਾਂ ਇਸ ਨਾਲ ਹੀ ਘੋਟਦੇ ਹਾਂ ਪਿੰਡਾਂ ਨਾਲ। ਪਿੰਡਾਂ 'ਚ ਤਾਂ ਜੀ ਇਹੀ ਰਿਵਾਜ ਹੈਗਾ। ਆਹ ਦੇਖੋ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਇੱਕ ਜਾਨ ਬਣਾ ਦਿਓ ਸਾਗ ਨੂੰ। ਦੇਖੋ ਜੀ, ਹੋਰ ਪਊਗਾ ਜੀ ਥੋੜ੍ਹਾ ਜਿਹਾ। ਕਈ ਵਾਰ ਆਪਾਂ ਇਹਨੂੰ ਘੋਲ ਕੇ ਵੀ ਪਾ ਲੈਂਦੇ ਹਾਂ, ਸੁੱਕਾ ਵੀ ਪੈ ਜਾਂਦਾ ਇਹ। ਇਹ ਦੋਨੇ ਤਰ੍ਹਾਂ ਨਾਲ ਜੀ ਸਾਗ ਘੁੱਟ ਜਾਂਦਾ ਹੁੰਦਾ। ਇਹ 'ਚ ਐਂ ਕੋਈ ਫਰਕ ਨਹੀਂ ਹੈਗਾ ਵੀ ਗਿੱਲਾ ਹੀ ਪਾਉਣਾ ਜਾਂ ਆਪਾਂ ਨੇ ਸੁੱਕਾ ਹੀ ਪਾਉਣਾ। ਦੇਖੋ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਇੱਕ ਜਾਨ ਬਣਾ ਦਿਓ ਸਾਗ ਘੋਟ ਕੇ। ਪਾਉਣ ਸਾਰ ਉਹਦੀ ਹਿਲਾਉਣਾ ਚਾਹੀਦਾ ਜੀ। ਜੇ ਆਪਾਂ ਇੱਕ ਦੋ ਮਿੰਟ ਮੰਗਾ ਦਾਂਗੇ ਜੀ, ਫਿਰ ਗੱਠਾਂ ਹੀ ਵੱਜ ਜਾਂਦੀਆਂ ਨੇ ਵਿੱਚ ਜੀ। ਚੰਗੀ ਤਰ੍ਹਾਂ ਇਸ ਤਰ੍ਹਾਂ ਲਾ ਕੇ ਆਲਣ ਪਾਉਣ ਤੋਂ ਬਾਅਦ ਹੀ ਆਪਾਂ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ, ਨਹੀਂ ਕੱਚਾ ਜਿਹਾ ਰਹਿ ਜਾਂਦਾ। ਦੇਖੋ, ਸਾਗ ਬਹੁਤ ਸੋਹਣਾ ਬਣ ਗਿਆ ਜੀ, ਪੀਲਾ ਪੀਲਾ ਘੋਟ ਕੇ। ਆ ਦੇਖੋ, ਚੰਗੀ ਤਰ੍ਹਾਂ ਘੋਟੀ ਜਾਓ ਜੀ ਜਿੰਨਾ ਚਿਰ ਆਪਣਾ ਸਾਗ ਇੱਕ ਜਾਨ ਨਾ ਬਣੇ। ਹੌਲੀ ਹੌਲੀ ਆਪਾਂ ਦੋ ਤਿੰਨ ਵਾਰੀ ਕਰਕੇ ਪਾਉਣਾ ਜੀ। ਜੇ ਇੱਕ ਵਾਰੀ ਪਾ ਦਾਂਗੇ ਫਿਰ ਉਹ 'ਚ ਗੱਠਾਂ ਜਿਹੀਆਂ ਬਚ ਜਾਂਦੀਆਂ ਨੇ ਜੀ। ਅੱਜ ਆਪਾਂ ਨਾਲ ਮੱਕੀ ਦੀ ਰੋਟੀ ਬਣਾਵਾਂਗੇ, ਸਰ੍ਹੋਂ ਦਾ ਸਾਗ ਹੈ ਜੀ। ਘੋਟਣਾ ਚੰਗੀ ਤਰ੍ਹਾਂ ਜੀ ਆਪਾਂ ਨੇ ਇਸ ਤਰ੍ਹਾਂ ਬਾਹਾਂ ਦੇ ਜ਼ੋਰ ਨਾਲ।
ਐ ਲਾ ਲਓ ਆਪਾਂ ਚੰਗੀ ਤਰ੍ਹਾਂ ਇਹਨੂੰ। ਦੇਖੋ, ਬਣਿਆ ਤਾਂ ਬਹੁਤ ਵਧੀਆ ਜੀ, ਖਾਣ 'ਚ ਪਤਾ ਲੱਗੂਗਾ ਵੀ ਟੇਸਟ ਕਿਸ ਤਰ੍ਹਾਂ ਦਾ ਆ ਰਿਹਾ। ਕਈ ਦਿਨਾਂ ਬਾਅਦ ਕਰਿਆ ਜੀ ਆਪਾਂ ਨੇ ਸਾਗ। ਬੱਚੇ ਰੋਜ਼ ਕਹਿ ਦਿੰਦੇ ਨੇ ਸਾਗ ਨਹੀਂ ਖਾਣਾ, ਸਾਗ ਨਹੀਂ ਖਾਣਾ, ਵੀ ਮਸਾਂ ਤਾਂ ਸਾਗ ਆਇਆ ਗਾ। ਰੋਜ਼ ਰੋਜ਼ ਆਲੂ ਸਬਜ਼ੀਆਂ ਤੋਂ, ਗਾਜਰਾਂ ਮਟਰਾਂ ਤੋਂ ਜੀ ਉਤਰਿਆ ਪਿਆ। ਬੱਚੇ ਖਾ ਕੇ ਬਿਲਕੁਲ ਘੱਟ ਰਾਜੀ ਨੇ। ਸਾਗ ਨੂੰ ਐਨ ਚੰਗੀ ਤਰ੍ਹਾਂ ਇੱਕ ਜਾਨ ਬਣਾ ਲਓ ਘੋਟ ਘੋਟ ਕੇ। ਦੇਖੋ ਜੀ, ਫਿਰ ਇਸ ਤਰ੍ਹਾਂ ਆਪਾਂ ਕੜਛੀ ਨਾਲ ਚੰਗੀ ਤਰ੍ਹਾਂ ਹਿਲਾ ਲਾਂਗੇ। ਦੇਖੋ ਜੀ, ਸਾਗ ਬਹੁਤ ਵਧੀਆ ਬਣਿਆ, ਖਾ ਕੇ ਦੇਖਾਂਗੇ ਵੀ ਕਿਸ ਤਰ੍ਹਾਂ ਬਣਿਆ। ਮੱਕੀ ਦੀ ਰੋਟੀ ਬਣਾਵਾਂਗੇ ਨਾਲ। ਠੀਕ ਹੈ ਜੀ। ਮੰਮੀ ਨੂੰ ਕਹਿਣਾ ਚੈੱਕ ਕਰਕੇ ਦੇਖੋ ਨੂਣ ਮਿਰਚ ਕਿਸ ਤਰ੍ਹਾਂ ਦਾ ਬਣਿਆ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.